ਕਤਬ ਤਬ ਤਬੁ ਜਾਈ ਮਲਾਰ ਮੁਹੱਲਾ ਪਹਿਲਾ ਜਾਗਤ ਜਾਗ ਰਹਿ ਗੁਰ ਸੇਵਾ ਬਿਨ ਹਰ ਮੈਂ ਕੋ ਨਾਹੀ ਹਨਕ ਜਤਨ ਕਰ ਰਹਿਣ ਨਾ ਪਾਵੇ ਆਚ ਕਾਚ ਧਰ ਪਾਹੀ ਇਸ ਤਨ ਧਨ ਕਾ ਕਹੋ ਗਰਭ ਕੈਸਾ ਬਿਨ ਸਤ ਬਾਰ ਨਾ ਲਾਗੈ ਬਬਰੇ ਹਉ ਮੈਂ ਗਰਭ ਖਪੈ ਜਾਗੈ ਐਸਾ ਰਹਾਉ ਜੈ ਜਗਦੀਸ਼ ਪ੍ਰਭੁ ਰਖਵਾਰੇ ਰਾਖੈ ਪਰਖੈ ਸੋਈ ਜੀਤੀ ਹੈ ਤੇਤੀ ਤੁਝ ਹੀ ਤੇ ਤੁਮ ਸਾਰੇ ਅਵਰ ਨਾ ਕੋਈ ਜੀ ਉਪਾਏ ਜੁਗਤ ਵਸ ਕੀਨੀ ਆਪੇ ਗੁਰਮੁਖ ਅੰਜਨ ਅਮਰ ਅਨਾਥ ਸਰਬ ਸਿਰ ਮੂਰਾ ਕਾਲ ਵਿਕਾਲ ਭਰਮ ਭੈ ਖੰਝਨ ਕਾਗਿਤ ਕੋਟ ਇਹੋ Jag ਹੈ ਬੱਪਰੂ ਰੰਗਨ ਚਿਹਨ ਚਤਰਾਈ ਨਾਨੀ ਸੀ ਬੂੰਦ ਪਵਨ ਪਤਖ ਹੋਵੇ ਜਨਮ ਮਰੈ ਖਿੰਨ ਤਾਈ ਨਦੀ ਉਪਕੰਠ ਜੈਸੇ ਘਰ ਤਰਵਰ ਸਰਪਣ ਘਰ ਕਰਮਾਹੀ ਉਲਟੀ ਨਦੀ ਕਹਾ ਘਰ ਤਰਵਰ ਸਰਪਣ ਦਸੈ ਦੂਜਾ ਮਨ ਮਾਹੀ ਗਾਰਣ ਗੁਰ ਗਿਆਨ ਧਿਆਨ ਗੁਰ ਬਚਨੀ ਵਿਖਿਆ ਗੁਰਮਤ ਜਾਰੀ ਮਨ ਤਨ ਹੀਮ ਭਏ ਸਚ ਪਾਇਆ ਹਰ ਕੀ ਭਗਤ ਨਿਰਾਰੀ ਜੇਤੀ ਹੈ ਤੇਤੀ ਤੁਧ ਜਾਚੈ ਪਰੂ ਸਰਬ ਜੀਆਂ ਦਿਆਲਾ ਤੇਮਰੀ ਸਰਨ ਪਰੇ ਪਤ ਰਖੋ ਸਾਚ ਮਿਲੈ ਗੋਪਾਲਾ ਬਾਂਦੀ ਧੰਦ ਅੰਧ ਨਹੀਂ ਸੂਜੈ ਬਦਕ ਕਰਮ ਕਮਾਵੇ ਸਤ ਗੁਰ ਮਿਲੈ ਤਾਂ ਸੂਜਸ ਬੂਜਸ ਸੱਚ ਮਨ ਗਿਆਨ ਸਮਾਵੇ ਨਿਰਗੁਣ ਦੇ ਸਾਚ ਬਿਨ ਕਾਚੀ ਮੈਂ ਪੁੱਛੋ ਗੁਰ ਆਪਣਾ ਨਾਨਕ ਸੋ ਪ੍ਰਭ ਪ੍ਰਭੂ ਦਿਖਾਵੇ ਬਿਨ ਸਾਚੇ ਜਗ ਸੁਪਨਾ ਮਲਾਰ ਮਹੱਲਾ ਪਹਿਲਾ ਚਾਤਰਕ ਮੀਨ ਜਲ ਹੀ ਤੇ ਸੁਖ ਪਾਵੈ ਸਾਰੰਗ ਸ਼ਬਦ ਸੁਹਾਈ ਰੈਨ ਬੀਹਾ ਬੋਲਿਓ ਮੇਰੀ ਮਾਈ ਰਹਾਉ ਪ੍ਰੇ ਸੋ ਪ੍ਰੀਤ ਨਉਲਟੈ ਕਬਹੂ ਜੋ ਤੈ ਭਾਵੈ ਸਾਈ ਨੀਂਦ ਗਈ ਹਉ ਮੈਂ ਤਨ ਥਾਕੀ ਸੱਚ ਮਾ ਤੇਰੇ ਦੈ ਸਮਾਈ ਰੂਖੀ ਬਿਰਖੀ ਉਡੋਂ ਭੁੱਖਾ ਪੀਵਾ ਨਾਮ ਸੁਪਾਈ ਲੋਚਨ ਤਾਰ ਲਲਤਾ ਬਿਲਲਾਤੀ ਦਰਸ਼ਨ ਪਿਆਸ ਰਜਾਈ ਪ੍ਰਿਆ ਬਿਨ ਸ਼ਿੰਗਾਰ ਕਰੀ ਤੇਤਾ ਤਨ ਤਾਪੈ ਕਾਪਰ ਅੰਗ ਨਾ ਸੁਹਾਈ ਆਪਣੇ ਪਿਆਰੇ ਬਿਨ ਇੱਕ ਖਿੰਨ ਰਹਿ ਨਾ ਸਕੋ ਬਿਨ ਮਿਲੇ ਨੀਂਦ ਨਾ ਪਾਈ ਪਿਰਨ ਜੀਕ ਨਾ ਬੁਝੈ ਬਪੜੀ ਸਤ ਗੁਰ ਦੀ ਯਾਦ ਖਾਈ ਸਹਜ ਮਿਲਿਆ ਤਬ ਹੀ ਸੁਖ ਪਾਇਆ ਤ੍ਰਿਸ਼ਨਾ ਸ਼ਬਦ 부ਝਾਈ ਕਹੋ ਨਾਨਕ ਤੁਜ ਤੇ ਮਨ ਮਾਨਿਆ ਕੀਮਤ ਕਹਿਨ ਨਾ ਜਾਈ ਮਲਾਰ ਮਹੱਲਾ ਪਹਿਲਾ ਅਸ਼ਟ ਪਦਿਆਂ ਘਰ ਦੂਜਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਅਖਲੀ ਉੰਡੀ ਜਲ ਭਰ ਨਾਲ ਡੁੰਗਰ ਉੱਚਾ ਉਹ ਗੜ ਪਾਤਾਲ ਸਾਗਰ ਸੀਤਲ ਗੁਰ ਸ਼ਬਦ ਵਿਚਾਰ ਮਾਰਗ ਮੁਕਤਾ ਹੋ ਮੈਂ ਮਾਰ ਮੈਂ ਅੰਧਲੇ ਨਾਵੇਂ ਕੀ ਜੋਤ ਨਾਮ ਅਧਾਰ ਚੱਲਾਂ ਗੁਰ ਕਹਿ ਭੈ ਭੇਤ ਰਹਾਉ ਸਤਿਗੁਰ ਸ਼ਬਦੀ ਪਾਦਰ ਜਾਣ ਗੁਰ ਕਹਿ ਤਕਿਐ ਸਾਚੈ ਤਾਨ ਨਾਮ ਸੰਭਾਲ ਸਰੂੜੀ ਬਾਣ ਠੈ ਭਾਵੈ ਦਰ ਲਹਿਸ ਪ੍ਰਾਨ ਉਡਾਂ ਬੈ ਸਾ ਏਕ ਲਿਪਤਾਰ ਗੁਰ ਕੈ ਸ਼ਬਦ ਨਾਮ ਆਧਾਰ ਨਾ ਜਲ ਡੂੰਗਰ ਨਾ ਉੱਚੀ ਧਾਰ ਨਿਜ ਕਰ ਵਾਸਾ ਤਹਿ ਮੰਗ ਨਾ ਚਾਲਣ ਹਾਰ ਜਿਤ ਘਰ ਵਸਹਿ ਤੂੰ ਹੈ ਵਿਦ ਜਾਣਹਿ ਬੀਜੋ ਮਹਿਲ ਨਾ ਜਾਪੈ ਸਤ ਗੁਰ ਬਾਜੋ ਸਮਝ ਨਾ ਹੋਵੀ ਸਭ ਜਗ ਦਬਿਆ ਛਾਪੈ ਕਰਨ ਪਲਾਵ ਕਰੈ ਬਿਲ ਲਾਤੋ ਬਿਨ ਗੁਰ ਨਾਮ ਨਾ ਜਾਪੈ ਪਲ ਪੰਕਜ ਮਹਿ ਨਾਮ ਛਡਾਈ ਜੇ ਗੁਰ ਸ਼ਬਦ ਸੰਝਾਪੈ ਇਕ ਮੂਰਖ ਅੰਦੇ ਮੁਗਦ ਗੁਆਰ ਇਕ ਸਤ ਗੁਰ ਕੈ ਭੈ ਨਾਮ ਅਧਾਰ ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ ਜਿਨ ਪੀਤੇ ਤਿਸ ਮੋਖ ਦੁਆਰ ਨਾਮ ਪੈ ਭਾਏ ਹਿਰਦੈ ਵਸਾਈ ਗੁਰ ਕਰਣੀ ਸਚ ਬਾਣੀ ਇਨ ਦਾ ਵਰਸੈ ਧਰਤ ਸੁਹਾਵੀ ਘਟ ਘਟ ਜੋਤ ਸਮਾਣੀ ਕਾਲਰ ਬੀਜਸ ਦੁਰਮਤਿਆ ਸੀ ਨਿਗੁਰੇ ਕੀ ਨਿਸ਼ਾਨੀ ਸਤਗੁਰ ਬਾਜੋ ਘੋਰ ਅੰਧਾਰਾ ਡੂਬ ਮੋਏ ਬਿਨ ਪਾਣੀ ਜੋ ਕਿਸ਼ਕੀਨੋ ਸੋ ਪ੍ਰਭੂ ਰਜਾਏ ਜੋ ਤੁਰ ਲਿਖਿਆ ਸੋ ਮੀਟਣਾ ਨਾ ਜਾਏ ਹੁਕਮੇ ਬਾਤਾ ਕਾਰ ਕਮਾਏ ਇਕ ਸ਼ਬਦ ਰਾਚੈ ਸੱਚ ਸਮਾਏ ਚਹੋਂ ਦਿਸ ਹੁਕਮ ਵਰਤੈ ਪ੍ਰਭ ਤੇਰਾ ਚਹੋਂ ਦਿਸ ਨਾਮ ਪਤਾਲੰ ਸਭ ਮਹਿ ਸ਼ਬਦ ਵਰਤੈ ਪ੍ਰਭ ਸਾਚਾ ਕਰਮ ਮਿਲੇ ਬੈ ਆਲੰ ਜਾਮਣ ਮਰਨਾ ਦੀਸੈ ਸਿਰ ਊਭੋ ਖੁਦਿਆ ਨਿੰਦਰਾ ਕਾਲੰ ਨਾਨਕ ਨਾਮ ਮਿਲੇ ਮਨ ਪਾਵੇ ਸਾਚੀ ਨਦਰ ਰਸਾਲੰ ਮਲਾਰ ਮਹੱਲਾ ਪਹਿਲਾ ਮਰਨ ਮੁਕਤ ਗਤ ਸਾਰ ਨਾ ਜਾਣੈ ਕੰਠੇ ਬੈਠੀ ਗੁਰ ਸ਼ਬਦ ਪਛਾਨੈ ਤੂੰ ਕੈਸੇ ਆੜ ਫਾਤੀ ਜਾਲ ਅਲਖ ਨਾ ਜਾ ਚਹਿ ਹਿਰਦੈ ਸੰਭਾਲ ਰਹਾਉ ਏਕ ਜੀ ਕਹਿ ਜੀਆਂ ਖਾਹੀ ਜਲ ਤਰਤੀ ਬੂਢੀ ਜਲ ਮਾਹੀ ਸਰਬ ਜੀ ਕੀ ਏ ਪ੍ਰਤ ਪਾਨੀ ਜਬ ਪਕੜੀ ਤਬ ਹੀ ਪਛਤਾਨੀ ਜਬ ਗਲ ਫਾਸ ਪੜੀ ਅਤ ਭਾਰੀ ਉਡ ਨਾ ਸਾਕੇ ਪੰਖ ਫਸਾਰੀ ਰਸ ਚੂਗਹਿ ਮਨ ਮੁਖ ਗਵਾਰ ਫਾਤੀ ਛੂਟਹਿ ਗੁਣ ਗਿਆਨ ਵਿਚਾਰ ਸਤ ਗੁਰ ਸੇਵ ਟੂਟੈ ਜਮ ਕਾਲ ਹਿਰਦੈ ਸਾਚਾ ਸ਼ਬਦ ਸੁਮਾਲ ਗੁਰਮਤਿ ਸਾਚੀ ਸ਼ਬਦ ਹੈ ਸਾਰ ਹਰ ਕਾ ਨਾਮ ਰੱਖੈ ਉਰ ਧਾਰ ਸੇ ਦੁਖ ਆਗੈ ਜੇ ਭੋਗ ਬਲਾਸੀ ਨਾਨਕ ਮੁਕਤ ਨਹੀਂ ਬਿਨ ਨਾਮੈ ਸਾਚੀ ਮਲਾਰ ਮਹੱਲਾ ਤੀਜਾ ਅਸ਼ਟਪਦੀਆਂ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਕਰਮ ਹੋਐ ਤਾ ਸਤਿਗੁਰ ਪਾਈਐ ਵਿਣ ਕਰਮੈ ਪਾਇਆ ਨਾ ਜਾਇ ਸਤਿਗੁਰ ਮਿਲਿਆ ਕੰਚਨ ਹੋਈਐ ਜਾਂ ਹਰ ਕੀ ਹੋਏ ਰਜਾਈ ਮਨ ਮੇਰੇ ਹਰ ਹਰ ਨਾਮ ਚਿਤ ਲਾਏ ਸਤਿਗੁਰ ਤੇ ਹਰ ਪਾਈਐ ਸਾਚਾ ਹਰ ਸਿਉ ਰਹੈ ਸਮਾਈ ਰਹਾਉ ਸਤਿਗੁਰ ਤੇ ਗਿਆਨ ਉਪਜੈ ਤਾਂ ਇਹ ਸੰਸਾ ਜਾਇ ਸਤਿਗੁਰ ਤੇ ਹਰ ਬੁਝੀਐ ਗਰਬ ਜੋਨੀ ਨਹਿ ਪਾਈ ਗੁਰ ਪ੍ਰ사ਦੀ ਜੀਵਤ ਮਰੈ ਮਰ ਜੀਵੈ ਸ਼ਬਦ ਕਮਾਈ ਮੁਕਤ ਦੁਆਰਾਸ ਹੋਈ ਪਾਈ ਜੇ ਵਿੱਚੋ ਆਪ ਗੁਆਇ ਗੁਰ ਪ੍ਰ사ਦੀ ਸੇਵ ਕਰ ਜੰਮੈ ਵਿਚੋ ਹੋ ਸਕਤ ਗੁਆਇ ਅਚਰ ਚਰੈ ਬਿਵੇਕ ਬੁੱਧ ਪਾਈ ਪੁਰਖੈ ਪੁਰਖ ਮਲਾਈ ਧਾਤੁਰ ਬਾਜੀ ਸੰਸਾਰ ਅਚੇਤ ਹੈ ਚੱਲੈ ਮੂਲ ਗੁਆਇ ਲਾਹਾ ਹਰ ਸਤ ਸੰਗਤ ਪਾਈਐ ਕਰਮੀ ਪੱਲੇ ਪਾਈ ਸਤ ਗੁਰ ਵਿਣ ਕਿਨੈ ਨਾ ਪਾਇਆ ਮਨ ਵੇਖੋ ਹਿਰਦੈ ਵਿਚਾਰ ਵਡ ਭਾਗੀ ਗੁਰ ਪਾਇਆ ਪਾਵ ਜਲੇ ਉਤਰੇ ਪਾਰ ਹਰ ਨਾਮਾ ਹਰ ਟੇਕ ਹੈ ਹਰ ਹਰ ਨਾਮ ਆਧਾਰ ਕਿਰਪਾ ਕਰੋ ਗੁਰ ਮੇਲੋ ਹਰ ਜਿਓ ਪਾਵ ਮੋਖ ਦਵਾਰ ਮਸਤਕ ਲਲਾਟ ਲਿਖਿਆ ਧੁਰ ਠਾਕੁਰ ਮੇਟਣਾ ਨਾ ਜਾਏ ਨਾਨਕ ਸੇ ਜਨਪੂਰਨ ਹੋਏ ਜਿਨ ਹਰ ਭਾਣਾ ਭਾਈ ਮਲਾਰ ਮਹੱਲਾ ਤੀਜਾ